ਜ਼ਿੰਦਗੀ ਖਰਾਬ ਕੀਤੀ ਹੈ ਤੇ ਕਿਉਂ ਕੀਤੀ ਹੈ? ਤੂੰ ਜਦੋਂ ਵਿਆਹ ਤੋਂ ਪਹਿਲਾਂ ਸਾਰੇ ਕੰਮ ਕਰ ਲਏ ਸੀ ਤੇ ਫਿਰ ਤੈਨੂੰ ਕੀ ਲੋੜ ਸੀ? ਮੈਨੂੰ ਸਭ ਤੋਂ ਵੱਧ ਗੁੱਸਾ ਪਤਾ ਕਿਹੜੀ ਗੱਲ ਦਾ ਵਾ? ਤੂੰ ਬਾਕੀ ਮੁੰਡਿਆਂ ਨਾਲ ਕੰਟੈਕਟ ਕੀਤਾ, ਫੋਨ 'ਤੇ ਗੱਲ ਕੀਤੀ, ਓਕੇ, ਪਰ ਜਿਹੜਾ ਤੂੰ ਆਪਣੇ ਫੋਨ 'ਚ ਨੰਬਰ ਸੇਵ ਕਰਕੇ ਰੱਖਿਆ ਵਾ, ਉੱਤੇ ਨਾਂ ਕਿਰਨ ਲਿਖਿਆ ਵਾ, ਉਹ ਦੱਸ, ਉਹ ਮੁੰਡਾ ਕੌਣ? ਹੁਣ ਦੱਸਾਂ ਤੇਰੇ ਪਰਿਵਾਰ ਨੂੰ ਸਾਰੀ ਜਾ ਕੇ ਅਸਲੀਅਤ ਉਹ ਮੁੰਡੇ ਦੀ, ਵੀ ਇਹ ਇਹੋ ਜਿਹੇ ਮੁੰਡੇ ਦੇ ਕੰਟੈਕਟਾਂ 'ਚ ਵੀ ਫੋਟੋਆਂ ਵਿਖਾਵਾਂ ਉਹਨਾਂ ਨੂੰ ਸਾਰੀਆਂ, ਤੇਰੀਆਂ ਵੀ ਵਿਖਾਵਾਂ ਜਿਹੜੀਆਂ ਉਹਨੇ ਤੇਰੀਆਂ ਫੋਟੋਆਂ ਸਾਂਭ ਕੇ ਰੱਖੀਆਂ। ਤੂੰ ਮੈਨੂੰ ਕਿਉਂ ਨਹੀਂ ਦੱਸਿਆ ਯਾਰ? ਵਿਆਹ ਤੋਂ ਬਾਅਦ ਵੀ ਕੁੜੀਆਂ ਇਹ ਕੰਮ ਕਰਦੀਆਂ। ਚੂੜਾ ਅਜੇ ਤੇਰੇ ਹੱਥ 'ਚੋਂ ਨਹੀਂ ਲੱਥਾ, ਇੰਨਾ ਤੈਨੂੰ ਮੈਂ ਪਿਆਰ ਕਰਦਾ, ਹਰ ਥਾਂ ਲੈ ਕੇ ਜਾਂਦਾ, ਹਰ ਕੰਮ ਕਰਦਾ, ਤੂੰ ਮੇਰੇ ਜਾਣ ਤੋਂ ਬਾਅਦ ਤੂੰ ਆਹ ਵਫਾ ਤੇ ਕਰਦੀ ਮੇਰੇ ਨਾਲ, ਆਹ ਚੋਰੀਆਂ ਕਰਦੀ ਮੇਰੇ ਨਾਲ, ਜ਼ਿੰਦਗੀ ਖਰਾਬ ਕਰਕੇ ਸੁੱਟਤੀ। ਮੇਰੀ ਕੋਈ ਲਾਈਫ ਆ ਉੱਦਾਂ, ਤੂੰ ਦੱਸ, ਮੇਰੀ ਕੋਈ ਜ਼ਿੰਦਗੀ ਹੈ? ਤੂੰ ਮੈਨੂੰ ਇੱਕ ਗੱਲ ਦੱਸ, ਇੱਕ ਤੇ ਹੋ ਗਿਆ ਤੇਰੇ ਪਿੰਡ ਵਾਲਾ ਕਾਕਾ ਜਿਹਦੇ ਨਾਲ ਤੂੰ ਸਾਰਾ ਕੁਛ ਕੀਤਾ, ਤਾਂ ਮੂੰਹ ਕਰ ਇੱਧਰ ਮੇਰੇ ਵੱਲ ਗੱਲ ਸੁਣ ਲੈ, ਨਹੀਂ ਮੈਂ ਚੱਲਿਆ ਉੱਠ ਕੇ, ਹੈ ਨਾ। ਉਹਦੇ ਤੋਂ ਬਾਅਦ ਇੱਕ ਹੋ ਗਿਆ ਬੱਬਲ, ਇੱਕ ਹੋ ਗਿਆ ਤੀਜਾ ਮੁੰਡਾ, ਇਹਦਾ ਨਾਂ ਕੀ? ਜਿਹਦਾ ਨਾਂ ਬੋਲ, ਨਾਂ ਕੀ ਇਹਦਾ? ਹੈਂ, ਕੀ ਨਾਂ?
ਤੁਸੀਂ ਹੁਣ ਇਹ ਬੋਲਦੇ ਨਾ ਦੱਸ।
ਨਹੀਂ ਦੱਸਦਾ ਮੈਂ ਬਾਹਰ, ਤੈਨੂੰ ਮੈਂ ਆਖਿਆ ਸੀ ਮੈਂ ਨਹੀਂ ਬਾਹਰ ਦੱਸਦਾ।
ਉਹ
ਕੀ ਨਾਮ?
ਹਾਂਜੀ।
ਹਨੀ। ਜੇ ਹਨੀ ਇੰਨਾ ਚੰਗਾ ਲੱਗਦਾ ਤੇ ਹਨੀ ਨਾਲ ਵਿਆਹ ਕਰਾ ਲੈਂਦੀ, ਆਪਣੇ ਪਿੰਡ ਵਾਲੇ ਨਾਲ ਕਰਾ ਲੈਂਦੀ ਜਿਹੜਾ ਘਰ ਆ ਕੇ ਤੈਨੂੰ ਜਹਿੰਦਾ ਰਿਹਾ ਉਹ ਵਿਆਹ ਤੋਂ ਪਹਿਲਾਂ। ਤੂੰ ਆਪਣੇ ਪੂਰੇ ਪਰਿਵਾਰ ਨੂੰ ਸ਼ਦਾਈ ਬਣਾ ਕੇ ਉਹਦੇ ਨਾਲ ਸੈਕਸ ਕਰਦੀ ਰਹੀ ਆਪਣੇ ਘਰ 'ਚ। ਹੁਣ ਕਾਹਦਾ ਚੁੱਪ, ਹੁਣ ਕਾਹਦਾ ਚੁੱਪ? ਮੈਂ ਫਿਰ ਵੀ ਤੇਰੇ ਨਾਲ ਵਿਆਹ ਕਰਾਇਆ, ਤੂੰ ਉਹ ਵੀ ਨਹੀਂ ਮੈਨੂੰ ਸੱਚ ਦੱਸਿਆ ਸਾਰਾ। ਸੱਚਾਈ ਤੂੰ ਮੈਨੂੰ ਸੁਹਾਗ ਰਾਤ ਵਾਲੇ ਦਿਨ ਸਾਰੀ ਦੱਸੀ ਵੀ ਮੇਰੇ ਨਾਲ ਅੱਜ ਦਾ ਇੱਦਾਂ ਹੀ ਕਰਦੇ ਹਾਂ, ਮੈਂ ਤਾਂ ਵੀ ਤੈਨੂੰ ਰੱਖ ਲਿਆ।
ਇੱਕ ਹਾਸੇ ਵਾਲੀ ਗੱਲ ਦੱਸਾਂ, ਫਿਰ ਤੁਸੀਂ ਇਹ ਗੱਲ ਦੱਸ ਦੇਣੀ ਦਾ। ਅੱਗੇ ਦਾਦੂ ਨੇ ਇਹ ਗੱਲ ਕਹੀ ਕਿ ਹਰ ਇੱਕ ਗੱਲ ਆਪਣੀ ਦੱਸ ਦਿੰਦੀ।
ਮੈਂ ਨਹੀਂ ਦੱਸ, ਦਾਦੂ ਨੇ ਕਹੀ।
ਹੁਣ ਇਹ ਬੋਲਦੇ ਨਾ ਦੱਸ।
ਨਹੀਂ ਦੱਸਦਾ ਮੈਂ ਬਾਹਰ, ਤੈਨੂੰ ਮੈਂ ਆਖਿਆ ਸੀ ਮੈਂ ਨਹੀਂ ਬਾਹਰ ਦੱਸਦਾ।
ਉਹ
ਕੀ ਨਾਮ?
ਹਾਂਜੀ।
ਹਨੀ। ਜੇ ਹਨੀ ਇੰਨਾ ਚੰਗਾ ਲੱਗਦਾ ਤੇ ਹਨੀ ਨਾਲ ਵਿਆਹ ਕਰਾ ਲੈਂਦੀ, ਆਪਣੇ ਪਿੰਡ ਵਾਲੇ ਨਾਲ ਕਰਾ ਲੈਂਦੀ ਜਿਹੜਾ ਘਰ ਆ ਕੇ ਤੈਨੂੰ ਜਹਿੰਦਾ ਰਿਹਾ ਉਹ ਵਿਆਹ ਤੋਂ ਪਹਿਲਾਂ। ਤੂੰ ਆਪਣੇ ਪੂਰੇ ਪਰਿਵਾਰ ਨੂੰ ਸ਼ਦਾਈ ਬਣਾ ਕੇ ਉਹਦੇ ਨਾਲ ਸੈਕਸ ਕਰਦੀ ਰਹੀ ਆਪਣੇ ਘਰ 'ਚ। ਹੁਣ ਕਾਹਦਾ ਚੁੱਪ, ਹੁਣ ਕਾਹਦਾ ਚੁੱਪ? ਮੈਂ ਫਿਰ ਵੀ ਤੇਰੇ ਨਾਲ ਵਿਆਹ ਕਰਾਇਆ, ਤੂੰ ਉਹ ਵੀ ਨਹੀਂ ਮੈਨੂੰ ਸੱਚ ਦੱਸਿਆ ਸਾਰਾ। ਸੱਚਾਈ ਤੂੰ ਮੈਨੂੰ ਸੁਹਾਗ ਰਾਤ ਵਾਲੇ ਦਿਨ ਸਾਰੀ ਦੱਸੀ ਵੀ ਮੇਰੇ ਨਾਲ ਅੱਜ ਦਾ ਇੱਦਾਂ ਹੀ ਕਰਦੇ ਹਾਂ, ਮੈਂ ਤਾਂ ਵੀ ਤੈਨੂੰ ਰੱਖ ਲਿਆ।
ਇੱਕ।
ਹਾਸੇ ਵਾਲੀ ਗੱਲ ਦੱਸਾਂ, ਫੇਰ ਤੁਸੀਂ ਇਹ ਗੱਲ ਦੱਸ ਦੇਣੀ ਦਾ। ਅੱਗੇ ਦਾਦੂ ਨੇ ਇਹ ਗੱਲ ਕਹੀ ਕਿ ਹਰ ਇੱਕ ਗੱਲ ਦਾ ਦੱਸ ਦਿੰਦੀ।
ਮੈਂ ਨਹੀਂ ਦੱਸ। ਦਾਦੂ ਨੇ ਕਹੀ।